Audio Jungle. Audio Jungle.
ਸੋ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਕਬੀਰ, ਧੰਨ ਕਬੀਰ। ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਕਬੀਰ ਪੰਥੀ ਸਮਾਜ ਦੇ ਮਾਧਿਅਮ ਵੱਲੋਂ ਅੱਜ ਅਸੀਂ ਐਸਐਸਪੀ ਸਾਹਿਬ, ਏਡੀਸੀ ਸਾਹਿਬ ਨੂੰ ਮਿਲੇ ਔਰ ਸਾਡਾ ਜੋ ਬਾਈ ਤਰੀਕ ਦਾ ਗੁਰੂ ਕਬੀਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਆਪਾਂ ਬੂਟਿਆਂ ਦਾ ਲੰਗਰ, ਜੋ ਕਿ ਵਾਤਾਵਰਣ ਨੂੰ ਦੇਖਦੇ ਹੋਏ, ਕਿਉਂਕਿ ਗਰਮੀ ਬਹੁਤ ਪੈ ਰਹੀ ਆ ਔਰ ਪਸ਼ੂ ਪੰਛੀਆਂ ਲਈ ਕਿਤੇ ਛਾਂ ਨੂੰ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਦਰਖਤ ਕੱਟ ਦਿੱਤੇ ਆ, ਅੱਗਾਂ ਜ਼ਿਆਦਾ ਲਾਈਆਂ ਜਾ ਰਹੀਆਂ, ਉਸ ਚੀਜ਼ ਨੂੰ ਦੇਖਦੇ ਹੋਏ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਾਈ ਤਰੀਕ ਦਿਨ ਸ਼ਨੀਵਾਰ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਵਾਤਾਵਰਣ ਨੂੰ ਸਮਰਪਿਤ ਆਪਾਂ ਅ, ਨਾਲ ਛੋਲਿਆਂ ਦਾ ਲੰਗਰ ਵੀ ਲਾਇਆ ਜਾਏਗਾ ਔਰ ਬੂਟਿਆਂ ਦਾ ਜੋ ਕਿ ਲੰਗਰ ਲਗਾਇਆ ਜਾਊਗਾ, ਜਿਹਦੇ ਵਿੱਚ ਨਿੰਮ ਹੋਏਗਾ, ਸੁਹਾਂਜਣਾ ਹੋਏਗਾ, ਬੋਹੜ, ਪਿੱਪਲ, ਜੋ ਇਦਾਂ ਦੇ ਜੋ ਆਕਸੀਜਨ ਦੇਣ ਵਾਲੇ ਬੂਟੇ ਆ ਸਾਨੂੰ, ਉਹ ਲਗਾਏ ਜਾਣਗੇ ਔਰ ਉਹ ਵੰਡੇ ਵੀ ਜਾਣਗੇ। ਔਰ ਇੱਕ ਅਸੀਂ ਇਹ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਆਪਣੇ ਭੈਣਾਂ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਬੂਟੇ ਲਾਓ, ਜਿਹਦੇ ਨਾਲ ਕਿ ਸਾਡਾ ਅ, ਵਾਤਾਵਰਣ ਠੰਡਾ ਹੋ ਸਕੇ, ਜੋ ਬਾਰਿਸ਼ਾਂ ਵੱਧ ਤੋਂ ਵੱਧ ਪੈ ਸਕਣ। ਸੋ ਵੀਰਾਂ ਨੂੰ ਕਹਿੰਦੇ ਜੇ ਇੱਕ ਬੂਟਾ ਕੱਟਦੇ ਤੇ ਦੋ ਲਗਾਓ ਜੀ। ਸੋ ਅਸੀਂ ਸਾਰਿਆਂ ਨੇ ਤਹੱਈਆ ਕੀਤਾ ਕਿ ਅਸੀਂ ਅ, ਵੱਧ ਤੋਂ ਵੱਧ ਇਸ ਸਾਲ ਦੇ ਵਿੱਚ ਵੱਧ ਤੋਂ ਵੱਧ ਬੂਟੇ ਅਸੀਂ ਲਗਾਵਾਂਗੇ। ਉਸ ਦਿਨ ਅ, ਬਾਈ ਤਰੀਕ ਦਿਨ ਦਿਨ ਸ਼ਨੀਵਾਰ ਨੂੰ ਸਾਡਾ ਜਿਹੜਾ ਅ, ਬਾਈ ਬਾਰਾਂ ਸੌ ਬੂਟਾ ਦੇਣ ਦਾ ਸਾਡਾ, ਵੰਡਣ ਦਾ ਸਾਡਾ ਜੋ ਕਿ ਤ- ਟੀਚਾ ਹੈਗਾ, ਉਹ ਅਸੀਂ ਟੀਚਾ ਪੂਰਾ ਕਰਾਂਗੇ। ਸੋ ਇਸੇ ਸਬੰਧ ਵਿੱਚ ਅਸੀਂ ਆਪਣੇ ਆਫੀਸਰ ਸਾਹਿਬਾਨ ਜੀ ਨੂੰ ਮਿਲਣ ਆਏ ਸੀ। ਸੋ ਮੇਰੇ ਨਾਲ ਪੰਮਾ ਨਾਰੂ ਨੰਗਲ ਜੀ ਔਰ ਭੁੱਟੋ ਖਾਨਪੁਰੀ ਜੀ, ਪੰਮਾ ਨਾਰੂ ਨੰਗਲ ਜੀ ਔਰ ਬਿੱਟੂ ਸੋਤਾ ਜੀ, ਟਿੰਕੂ ਭਾਜੀ ਅ, ਔਰ ਸਾਡੇ ਅ, ਮੀਡੀਆ ਇੰਚਾਰਜ ਜੋ ਕਿ ਪਰਸ਼ੋਤਮ ਜੀ, ਉਹ ਵੀ ਨਾਲ ਆਏ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਉਸ ਦਿਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਬਾਈ ਤਰੀਕ ਨੂੰ ਸਾਰੇ ਵੀਰਾਂ ਭਰਾ- ਭੈਣਾਂ ਭਰਾਵਾਂ ਨੇ ਸਵਰਨ ਪੈਲਸ, ਚੰਡੀਗੜ੍ਹ ਬਾਈਪਾਸ, ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਤਾਂ ਕਿ ਸਾਡਾ ਜੋ ਟੀਚਾ ਪੂਰਾ ਹੋ ਸਕੇ। ਜੋ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜਿਹੜੇ ਪ੍ਰੋਗਰਾਮ ਕਰਾ ਰਹੇ ਹਾਂ
ਕਬੀਰ ਮਹਾਰਾਜ ਦਾ ਇਸ ਸੰਬੰਧੀ।
ਜੈ ਗੁਰਦੇਵ, ਧੰਨ ਗੁਰਦੇਵ, ਸਤਿਗੁਰ ਕਬੀਰ ਮਹਾਰਾਜ ਕੀ ਜੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ, ਜੈ ਭੀਮ, ਜੈ ਭਾਰਤ। ਬਾਈ ਤਰੀਕ ਨੂੰ ਸ੍ਰੀ ਗੁਰੂ ਕਬੀਰ ਮਹਾਰਾਜ ਦਾ ਗੁਰਪੁਰਬ ਦੇ ਉੱਤੇ ਅਸੀਂ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਔਰ ਹੋਰ ਸਾਡੇ ਜਥੇਬੰਦੀਆਂ ਵੱਲੋਂ ਅਸੀਂ ਬੂਟਿਆਂ ਦਾ ਲੰਗਰ ਲਗਾਉਣ ਜਾ ਰਹੇ ਹਾਂ। ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ, ਅੱਜ ਦੀਆਂ ਜੋ ਤਾਪਮਾਨ ਆ, ਟੈਂਪਰੇਚਰ ਨੂੰ ਦੇਖਦੇ ਹੋਏ ਗਰਮੀ ਜ਼ਿਆਦਾ, ਬੂਟੇ ਕੱਟੇ ਜਾ ਰਹੇ ਆ ਔਰ ਯੂਥ ਜਿਹੜਾ ਇਸ ਵੱਲ ਨੂੰ ਕਰੇਜ ਕਰੇ, ਇਸ ਲਈ ਅਸੀਂ ਬਾਰਾਂ ਪੰਦਰਾਂ ਸੌ ਬੂਟਾ ਸਰਕਾਰ ਤੋਂ ਲਿਆ। ਉਹਨਾਂ ਬੂਟਿਆਂ ਦੀ ਜਿਹੜੀ ਲੁਆਈ ਆ, ਦੇਖ ਰੇਖ ਆ, ਉਹ ਵੀ ਅਸੀਂ ਆਪ ਕਰਾਂਗੇ। ਫੋਰਸ ਦੀ ਜ਼ਿੰਮੇਵਾਰੀ ਹੋਊਗੀ, ਫੋਰਸ ਕਰੂਗੀ। ਪਾਣੀ ਦੇ ਟੈਂਕਰ ਅਸੀਂ ਆਪ ਪ੍ਰੋਵਾਈਡ ਕਰਾਵਾਂਗੇ। ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਆ, ਸਰਕਾਰੀ ਜਿੱਥੇ ਵੀ ਅਦਾਰੇ ਹੈਗੇ ਆ, ਜੰਝ ਘਰ ਵਗੈਰਾ ਕੁਛ ਵੀ ਆ, ਉਹਨਾਂ ਦੇ ਬੂਟੇ ਪੰਚਾਇਤਾਂ ਦੇ ਥਰੂ ਇਹ ਲਗਾਏ ਜਾਣਗੇ ਔਰ ਉਹਨਾਂ ਦੀ ਜਿਹੜੀ ਦੇਖਭਾਲ ਉਹ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਹੋਣਹਾਰ ਯੋਧੇ ਕਰਨਗੇ। ਜੈ ਗੁਰਦੇਵ, ਧੰਨ ਗੁਰਦੇਵ।